ਹਾਂਜੀ, welcome ਹੈ ਜੀ ਤੁਹਾਡਾ YouTube channel ਤੇ। ਅੱਜ ਜੋ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੇ, ਪਾਰਟੀ ਵੇਅਰ, ਗਰਮੀ ਦੇ ਲਈ, ਆਉਣ ਜਾਣ ਦੇ ਲਈ। ਇਹਨਾਂ ਸ਼ਰਟ ਔਰ ਦੁਪੱਟਾ ਡਿਜੀਟਲ ਪ੍ਰਿੰਟ ਰਹੇਗਾ। ਇਸ ਦੇ ਨਾਲ ਬਾਟਮ ਔਰ ਨੈਚੁਰਲ ਕਰੇਪ ਦੀ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ 2250, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹਨਾਂ ਸੂਟਾਂ ਦਾ ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਜਾਰਜਟ ਦਾ ਸੂਟ ਰਹੇਗਾ। ਸ਼ਰਟ ਤੇ, ਬਾਟਮ ਤੇ ਔਰ ਸਲੀਵਸ ਤੇ ਵਰਕ ਰਹੇਗਾ। ਦੁਪੱਟਾ ਜਾਰਜਟ ਦਾ ਰਹੇਗਾ, 620, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵੀ ਜਾਰਜਟ ਦਾ ਸੂਟ ਰਹੇਗਾ, 650, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਮਸਲੀਨ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਹੋਇਆ। ਇਹ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ। ਨੈਕਸਟ ਇਹ ਵੀ ਆਪਣੇ ਕੋਲ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਦੁਪੱਟਾ ਮਿਲੇਗਾ ਮਸਲੀਨ ਕਾਟਨ ਦਾ, 650, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵੀ ਆਪਣੇ ਕੋਲ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਥ੍ਰੈਡ ਵਰਕ ਹੋਇਆ, ਪੈਚ ਵਰਕ ਹੋਇਆ, ਦੁਪੱਟਾ ਮਿਲੇਗਾ ਮਸਲੀਨ ਕਾਟਨ ਦਾ, 798, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਆਪਣੇ ਕੋਲ ਸੂਟ ਜਾਮ ਕਾਟਨ ਦਾ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆਗਾ, 950, free shipping all India. Next ਹੈ ਡਿਜੀਟਲ ਪ੍ਰਿੰਟ ਜਾਂ ਆਪਣੇ ਕੋਲ ਸ਼ਰਟ ਰਹੇਗੀ, ਬਾਟਮ ਤੇ ਐਮਬ੍ਰੋਇਡਰੀ ਹੋਈ, ਦੁਪੱਟਾ ਵੀ ਰਹੇਗਾ ਮਸਲੀਨ ਕਾਟਨ ਦਾ, 599, ਫ੍ਰੀ ਸ਼ਿਪਿੰਗ ਆਲ ਇੰਡੀਆ। ਜੋ ਮਾਡਲ ਦੇ ਪਿਕ ਲੱਗੀ ਹੋਈ, ਸੇਮ ਇਸ ਤਰ੍ਹਾਂ ਸੂਟ ਰਹਿਣਗੇ। 5 ਮੀਟਰ ਜਾਰਜਟ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ ਵੀ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ, 620, free shipping all India. Matching suit ਰਹਿਣਗੇ, ਪ੍ਰਿੰਟਡ ਸ਼ਰਟ, ਬਾਟਮ ਤੇ ਵਰਕ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 450, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਪਿਓਰ ਕਾਟਨ ਦੇ, matching and mix matching suit ਰਹਿਣਗੇ, ਨਾਲ ਦੁਪੱਟਾ ਮਿਲੇਗਾ ਤੁਹਾਨੂੰ। ਸ਼ਰਟ 2.5 ਮੀਟਰ, ਬਾਟਮ 2.5 ਮੀਟਰ, ਦੁਪੱਟਾ ਵੀ। ਪ੍ਰਾਈਸ ਇਹਨਾਂ ਸੂਟਾਂ ਦਾ 650, ਫ੍ਰੀ ਸ਼ਿਪਿੰਗ। ਮੇਰੇ WhatsApp number ਤੇ ਇਨਕੁਆਇਰੀ ਕਰ ਸਕਦੇ।